ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਜੀ ਸਾਰੇ ਵੀਰਾਂ? ਹੋਰ ਕੀ ਬਣਦਾ ਕਰਦਾ? ਉਮੀਦ ਕਰਦਾ ਸਭ ਦੇ ਘਰ ਪਰਿਵਾਰ ਠੀਕ ਹੋਵੋਗੇ ਤੇ ਸਵਾਗਤ ਹੈ ਜੀ ਤੁਹਾਡਾ ਅੱਜ ਦੇ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਮਿੱਤਰੋ, ਅੱਜ ਦੀ ਸਵੇਰ ਦੀ ਸ਼ੁਰੂਆਤ ਹੋਈ ਹੈ ਖੇਤਾਂ ਤੋਂ। ਸਵੇਰ ਦੇ ਖੇਤਾਂ 'ਚ ਆਏ ਹੋਏ ਆ, ਆਲੂ ਪੱਟਣ ਲੱਗੇ ਹੋਏ ਆ ਬਈ ਇਹ। ਹੁਣ ਇੱਕ ਦੋ ਕੰਮ ਜਾਂ ਉਰੇ ਨਿਬੇੜ ਕੇ ਫਿਰ ਚੱਲਦੇ ਆ ਮਿੱਤਰੋ ਆਪਾਂ ਘਰ ਨੂੰ, ਜਾ ਕੇ ਕਬੂਤਰਾਂ ਨੂੰ ਲਾਣੀ ਆ ਮਲਪਾਂ ਦੀ ਦਵਾਈ ਤੇ ਚੱਲਦੇ ਆ ਫਿਰ ਤੇ ਸਾਨੂੰ ਦਿਖਾਉਂਦੇ ਆ ਮਿੱਤਰੋ ਫਿਰ ਬਾਕੀ। ਤੇ ਠੀਕ ਹੈ ਜੀ, ਚੱਲਦੇ ਆ ਬਸ ਹੁਣ ਇੱਕ ਦੋ ਕੰਮ ਨਿਬੇੜ ਕੇ ਘਰ ਨੂੰ। ਇੰਨਾ ਏਰੀਆ ਪੱਟ ਹੋ ਗਿਆ ਮਿੱਤਰੋ ਤੇ ਅੱਜ ਦਿਨ ਤੀਆ ਏ। ਆ ਰਹਿੰਦੇ ਪੁੱਟਣੇ ਨੂੰ, ਬਾਕੀ ਫਿਰ ਪਰਾਂ ਵਾਲੇ ਰਹਿ ਜਾਊਂਗੇ। ਉਸ ਤੋਂ ਬਾਅਦ ਚੱਲਦੇ ਆ ਜੀ ਆਪਾਂ ਘਰ ਨੂੰ, ਮਲੱਪਾਂ ਦੀ ਦਵਾਈ ਲਾਵਾਂਗੇ। ਦੋ ਦਿਨਾਂ ਚ ਨਿਕਲੇ ਇੰਨੇ ਖੇਤ ਚੋਂ ਚਾਲੀ ਤੇ ਚਾਲੀ ਅੱਸੀ ਪਚੱਤਰ ਕੱਟੇ ਇੰਨੇ ਚੋਂ। ਮੇਰੇ ਖਿਆਲ ਤੇ ਇਹ ਕਿੱਲਾ ਏ ਪੂਰਾ ਤੇ ਬਾਕੀ ਹਾਲ ਇੱਧਰ ਰਹਿੰਦੇ ਐ। ਤੇ ਠੀਕ ਹੈ ਮਿੱਤਰੋ, ਬਸ ਚੱਲਦੇ ਹਾਂ ਹੁਣ ਘਰ ਨੂੰ। ਹਾਂਜੀ ਲੋ ਬਈ ਮਿੱਤਰੋ, ਆ ਗਏ ਸੀ ਘਰੇ ਤੇ ਬੱਚੇ ਉਡਾ ਦਈਏ ਪਹਿਲਾਂ, ਫਿਰ ਰੋਟੀ ਰੋਟੀ ਖਾ ਕੇ ਉੱਪਰ ਜਾਵਾਂਗੇ, deworming ਕਰਾਂਗੇ ਕਬੂਤਰਾਂ ਦੀ। ਹਾਂਜੀ ਲੋ ਬਈ ਮਿੱਤਰੋ, ਕੱਢਤੇ ਆ ਬੱਚੇ ਬਾਹਰ ਛਤਰੀਆਂ ਦੇ ਤੇ ਇਹਨਾਂ ਨੂੰ ਉਡਾ ਦਿੰਦੇ ਆ ਹੁਣ ਮਾਰ ਕੇ ਡੰਡਾ। ਹਾਂਜੀ ਲੋ ਬਈ ਮਿੱਤਰੋ, ਬੱਚੇ ਉਡਾਤੇ ਆਪਾਂ ਨੇ ਤੇ ਇਹ ਫਿਰਦੇ ਆ। ਨਵਾਂ ਬੱਚਾ ਵੀ ਉੱਡ ਗਿਆ ਏ, ਆਂਦਾ ਪਿੱਛੇ ਇਕੱਲਾ ਹੀ। ਇਹ ਜੁੱਟ ਤੋਂ ਲੈਦਾ ਹੀ ਉੱਡਦਾ ਹੁੰਦਾ ਏ। ਬਾਕੀ ਇੱਕ ਇਹ ਵੀ ਸੁਰਖਾ ਉੱਡਣ ਲੱਗ ਗਿਆ ਤੇ ਇੱਕ ਰਹਿੰਦਾ ਏ ਉੱਡਣੇ ਤੇ, ਇਹ ਘੱਟ ਉੱਡਦਾ ਏ ਹਲੇ, ਕਿਉਂਕਿ ਇਹ ਛੋਟੇ ਹੁੰਦੇ ਕਮਜ਼ੋਰ ਜਿਹੇ ਰਹੇ ਵੇ। ਤੇ ਬਾਕੀ ਬੱਚੇ ਮਿੱਤਰੋ ਸਾਰੇ ਉੱਡ ਗਏ ਆ, ਬਸ ਇਹਨਾਂ ਨੂੰ ਉਡੀ ਜਾਣ ਦੇਵਾਂਗੇ ਤੇ ਆਪਾਂ ਚੱਲਦੇ ਹੁਣ ਨੀਚੇ ਮਿੱਤਰੋ ਰੋਟੀ ਖਾਣ। ਰੋਟੀ ਖਾ ਕੇ ਫਿਰ ਆਵਾਂਗੇ ਸਿੱਧਾ ਉੱਪਰ। ਉੱਪਰ ਸਾਰੇ ਕਬੂਤਰਾਂ ਦੀ ਕਰਾਂਗੇ deworming. ਦੇਖਦੇ ਹਾਂ ਜੇ ਉੱਪਰ ਨੈਟ ਚੱਲ ਗਿਆ ਤਾਂ ਲਾਈਵ ਵੀ ਹੋ ਜਾਂਗੇ। ਹਾਂਜੀ ਲੋ ਬਾਈ ਮਿੱਤਰੋ, ਆ ਗਏ ਸੀ ਆਪਾਂ ਉੱਪਰ ਤੇ ਆਉਂਦੇ ਹੀ ਸਾਰ ਮਿੱਤਰੋ ਇੱਕ ਬੱਚਾ ਡੈੱਡ ਮਿਲਿਆ। ਇਹਨੂੰ ਪਤਾ ਨਹੀਂ ਵਿਚਾਰੇ ਨੂੰ ਕਿਆ ਹੋ ਗਿਆ। ਆਪਾਂ ਆਏ ਸੀ deworming ਕਰਨ ਤੇ ਬੱਚਾ ਮਿੱਤਰੋ ਇਹ ਮਰਿਆ ਬਾਈ। ਚਲੋ ਕੋਈ ਨਹੀਂ, ਰੱਬ ਇਹਦੀ ਆਤਮਾ ਨੂੰ ਸ਼ਾਂਤੀ ਬਖਸ਼ੇ। ਇਹ ਮਿੱਤਰੋ ਵੈਸੇ ਵੀ ਦਾਣੇ ਘੱਟ ਖਾਂਦਾ ਦਾ ਵਿਚਾਰਾ। ਚਲੋ ਕੋਈ ਨਹੀਂ, ਇਹਦੇ ਨਾਲ ਦਾ ਇੱਕ ਹੈਗਾ ਏ। ਇਹ ਬੱਚਾ ਹੋ ਗਿਆ ਮਿੱਤਰੋ ਡੈੱਡ ਤੇ ਬਾਕੀਆਂ ਦੀ ਕਰਦੇ ਆ ਆਪਾਂ deworming ਵਧੀਆ ਤਰੀਕੇ ਨਾਲ ਤੇ ਇਹਨੂੰ ਬੱਚੇ ਨੂੰ ਇੱਥੇ ਰੱਖ ਦਿੰਦੇ ਆ, ਬਾਅਦ ਚ ਦੱਬ ਦਾਂਗੇ ਇਹਨੂੰ। ਤੇ deworming ਲਈ ਆਪਾਂ ਤਿਆਰ ਕਰ ਲਿਆ ਏ ਸਮਾਨ। ਇੱਕ ਗੋਲੀ ਪਾਈ ਹੈ ਮਿੱਤਰੋ ਆਪਾਂ ਨੇ ਈਜ਼ੀ ਪੈਟ ਦੀ ਤੇ ਤਕਰੀਬਨ ਅੱਸੀ ਕਬੂਤਰਾਂ ਦਾ ਲਿਆ ਏ ਪਾਣੀ।
ਅੱਸੀ ਕਬੂਤਰਾਂ ਦੇ ਹਿਸਾਬ ਨਾਲ ਕਰਾਂਗੇ। ਤੇ ਗੋਲੀ ਆਪਾਂ ਨੇ ਕੁੱਟ ਕੇ ਗਰਮ ਪਾਣੀ ਵਿੱਚ ਨਾਲ ਖੰਡ ਪਾ ਕੇ ਗਰਮ ਕਰ ਲਈ ਹੈ, ਠੀਕ ਹੈ ਜੀ। ਤੇ ਫਿਰ ਵਿੱਚ ਬਾਕੀ ਸਾਦਾ ਪਾਣੀ ਪਾਤੇ ਆਏ। ਹੁਣ ਤਕਰੀਬਨ ਪਾਣੀ ਐਨ ਵਧੀਆ ਬਣਿਆ ਵਾ ਏ, ਚਮਚਾ ਨਾਲ ਹੈ। ਬਸ ਘੋਲ ਘੋਲ ਕੇ ਹੁਣ ਸਾਰੇ ਕਬੂਤਰਾਂ ਨੂੰ ਦਈ ਜਾਵਾਂਗੇ ਇੱਕ ਇੱਕ ਕਰਕੇ। ਇਕੱਲੇ ਬੰਦਾ ਏ ਮਿੱਤਰੋ ਮੈਂ, ਦੇ ਦਈਏ ਸਾਰਿਆਂ ਨੂੰ ਦਵਾਈ ਇੱਕ ਇੱਕ ਕਰਕੇ, ਫਿਰ ਤੁਹਾਨੂੰ ਦਿਖਾਉਂਦੇ ਆ ਸਾਰੇ। ਬਸ ਪੰਜ ਪੰਜ ਸੱਤ ਸੱਤ ਕਬੂਤਰਾਂ ਨੂੰ ਦੇ ਕੇ ਐਦਾਂ ਫੇਰ ਹਲਾਲੇ ਕਰਨਾ ਤੇ ਫੇਰ ਦਵਾਈ ਦੇ ਦੇਣੀ ਮਿੱਤਰੋ। ਆ ਦੇਖੋ, ਐਨ ਬਿਲਕੁਲ ਬਰੀਕ ਹੋਇਆ ਪਿਆ ਏ, ਘੁਲ ਗਈ ਸਾਰੀ। ਤੇ ਦੇ ਦਈਏ ਮਿੱਤਰੋ ਹੁਣ ਇੱਕ ਇੱਕ ਕਰਕੇ ਸਾਰਿਆਂ ਨੂੰ, ਤੇ ਫਿਰ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਲੋ ਬਈ ਮਿੱਤਰੋ, ਇੱਕ ਖੁੱਡੇ ਦੀ ਤਾਂ ਹੋ ਗਈ deworming ਡਨ। ਤੇ ਆਹ ਜੀ ਕਬੂਤਰ ਪਾਤੇ ਜਾਲ 'ਚ, ਬੈਠੇ ਰਹੋਗੇ। ਇਹਨਾਂ ਦੀ ਸਾਰਿਆਂ ਦੀ deworming ਕਰਤੀ ਹੈ ਬੜੇ ਖੁੱਡੇ ਦੀ। ਤੇ ਬਾਕੀ ਮਿੱਤਰੋ ਦੋ ਖਾਨਿਆਂ ਡੋਲੀਆਂ ਛੇ ਪਾਤੇ, ਠੀਕ ਹੈ ਜੀ। ਇਹ ਖੁੱਡਾ ਹੋ ਗਿਆ ਖਾਲੀ ਪੂਰਾ। ਦੇਖਦੇ ਆ ਖੁੱਡੇ ਦੀ ਸਫਾਈ ਵੀ ਕਰ ਦਾਂਗੇ ਅੱਜ ਜੇ ਟਾਈਮ ਲੱਗਿਆ ਤਾਂ। ਵੈਸੇ ਤਾਂ ਠੀਕ ਹੀ ਹੈ, ਬਹੁਤਾ ਜ਼ਿਆਦਾ ਹੈ ਵੀ ਨਹੀਂ। ਖੁੱਡੇ ਦੀ ਸਫਾਈ ਕਰਨੀ ਹੋਈ ਜੇ ਕਰ ਦਾਂਗੇ। ਇਹ ਖੁੱਡੇ ਦੀ deworming ਹੋ ਗਈ ਮਿੱਤਰੋ ਡਨ। ਤੇ ਕਬੂਤਰ ਆਪਣੇ ਬਾਹਰੇ ਹੋਣੇ ਆ। ਅੱਜ ਦੇਖਦੇ ਆ ਟਿੱਕਲ ਸਪਰੇਅ ਲਿਆਉਂਗੇ ਜਾਂ ਡੀਜ਼ਲ, ਡੀਜ਼ਲ ਦੀ ਸਪਰੇਅ ਮਾਰ ਦਾਂਗੇ ਖੁੱਡਿਆਂ 'ਚ। ਉਸ ਤੋਂ ਬਾਅਦ ਕਰ ਦਾਂਗੇ ਖੁੱਡੇ ਬੰਦ, ਦੋ ਤਿੰਨ ਘੰਟੇ ਕਬੂਤਰ ਬਾੜਨੇ ਕੋਈ ਨਹੀਂ ਆਪਾਂ ਨੇ, ਤੇ ਫਿਰ ਬੈਠੇ ਰਹੋਗੇ ਮਿੱਤਰੋ ਇਹ ਸਾਰੇ। ਰਹਿ ਗਿਆ ਮਿੱਤਰੋ ਇੱਕ ਖੁੱਡਾ ਇੱਧਰ ਵਾਲਾ, ਇਹਨਾਂ ਦੀ deworming ਕਰਦੇ ਆ ਬਸ ਹੁਣ। ਇਹਨਾਂ ਦੀ deworming ਕਰਕੇ ਇਹਨਾਂ ਨੂੰ ਬਾਹਰ ਜਾਲ 'ਚ ਛੱਡ ਦਾਂਗੇ, ਇਹ ਇੱਥੇ ਜਾਲ 'ਚ ਘੁੰਮਦੇ ਰਹੋਗੇ। ਤੇ ਬਾਕੀ ਠੀਕ ਹੈ ਮਿੱਤਰੋ, ਕਰਦੀ ਹੁਣ ਇਹਨਾਂ ਦੀ ਵੀ deworming. ਬਾਕੀ ਤੁਹਾਨੂੰ ਦਿਖਾਉਂਦੇ ਆ ਫਿਰ ਕੀ ਰਿਜ਼ਲਟ ਆਇਆ ਦਵਾਈ ਦਾ ਤੇ ਕੀ ਨਹੀਂ। ਡਰਿੰਕਰ ਪਾਣੀ ਦਾ ਕੱਢ ਦਿੰਦੇ ਆ ਬਾਹਰ ਹੁਣ। ਲਓ ਜੀ, ਕਰਦੀ ਹੈ ਮਿੱਤਰੋ ਹੁਣ ਇਹਨਾਂ ਦੀ ਵੀ deworming, ਬਾਕੀ ਓਕੇ ਹੈ। ਹਾਂਜੀ, ਲੋ ਬਈ ਮਿੱਤਰੋ, ਸਾਰੇ ਕਬੂਤਰੀਆਂ ਦੀ ਵੀ ਕਰਤੀ ਹੈ ਤੇ ਬੱਚਿਆਂ ਦੀ ਵੀ deworming ਦੋਨੋਂ ਖੁੱਡਿਆਂ ਦੀ ਕਰਤੀ ਹੈ। ਤੇ ਇੱਧਰ ਵਾਲੇ ਖੁੱਡੇ ਦੇ ਖੋਲਤੇ ਕਬੂਤਰ ਬਾਹਰ ਨੈੱਟ 'ਚ ਤੇ ਬਾਹਰੇ ਬੈਠੇ ਰਹੋਗੇ। ਤੇ ਬਾਕੀ ਮਿੱਤਰੋ ਇਹ ਪਾਤੇ ਆ ਕੁਝ ਜਾਲ 'ਚ, ਬਾਕੀ ਇਹ ਡੋਲੀਆਂ 'ਚ ਪਏ ਆ। ਤੇ ਦੇਖਦੇ ਆ, ਵੈਸੇ ਤਾਂ ਮਲੱਪ ਕੱਢਣ ਲੱਗ ਗਏ ਕਬੂਤਰ ਇਹ ਜਾਲ ਵਾਲੇ, ਜਿਨ੍ਹਾਂ ਨੂੰ ਪਹਿਲਾਂ ਲੱਗੀ ਵੀ ਹੈ, ਅੱਧਾ ਘੰਟਾ ਹੋ ਗਿਆ ਤਕਰੀਬਨ। ਤੁਹਾਨੂੰ ਦਿਖਾ ਵੀ ਦਿੰਦਾ, ਮਲੱਪ ਲੱਗ ਗਏ ਆ ਕੱਢਣ। ਆ ਦੇਖੋ ਲੱਗ ਗਏ ਆ। ਬਾਕੀ ਦੇਖਦੇ ਆ ਕੀ ਰਿਜ਼ਲਟ ਆਉਂਦਾ, ਕਿੰਨੇ ਕੁ ਕੱਢਦੇ ਆ।
ਤੇ ਬਾਕੀ ਠੀਕ ਹੈ ਮਿੱਤਰੋ, ਦਿਖਾਵਾਂਗੇ ਤੁਹਾਨੂੰ ਕਿੰਨੇ ਕੁ ਮਲੱਪ ਕੱਢਦੇ ਆ। ਹੁਣ ਚੱਲਦੇ ਆ ਨੀਚੇ। ਬਾਕੀ ਬੱਚੇ ਆਪਣੇ ਬੈਠ ਗਏ ਆ, ਇਹ ਬੈਠੇ ਛਤਰੀਆਂ ਤੇ ਬੈਠ ਗਏ ਸਾਰੇ, ਆਸੇ ਪਾਸੇ ਕੋਈ ਨਹੀਂ ਬੈਠਿਆ ਅੱਜ ਮੈਨੂੰ ਲੱਗਦਾ। ਦੇਖਾਂ ਹਰੇ ਢਿੱਡ ਵਾਲਾ ਵੀ, ਹਾਂ ਆ ਗਿਆ ਸਿੱਧਾ ਛਤਰੀ ਤੇ ਹਰੇ ਢਿੱਡ ਵਾਲਾ ਵੀ। ਤੇ ਠੀਕ ਹੈ ਮਿੱਤਰੋ, ਜੁੜੇ ਰਹੋ ਵੀਡੀਓ ਦੇ ਨਾਲ, ਦਿਖਾਵਾਂਗੇ ਤੁਹਾਨੂੰ ਰਿਜ਼ਲਟ। ਹਾਂਜੀ ਲੋ ਬਾਈ ਮਿੱਤਰੋ, ਲਾਤੀ ਹੈ ਕਬੂਤਰਾਂ ਨੂੰ deworming ਕਰੀ ਤੀ, ਲੱਗ ਗਿਆ ਮਲੱਪ ਕੱਢਣ। ਕਰੋ ਚੈੱਕ ਮਿੱਤਰੋ। ਠੀਕ ਹੈ ਜੀ, ਇਹਨਾਂ ਨੂੰ ਵਿੱਚ ਲੱਗੀ ਵੀ ਤੀ ਪਹਿਲਾਂ, ਤਾਂ ਕਰਕੇ ਘੱਟ ਕੱਢ ਰਹੇ ਆ। ਬਾਕੀ ਅੰਦਰ ਚੱਲ ਕੇ ਦੇਖਦੇ ਆ ਜੀ। ਹੁਣ ਪਿੱਠਾਂ ਤਾਂ ਵਾਧੂ ਕਰੀਆਂ ਵੀ ਐ, ਚੱਲ ਕੇ ਦੇਖਦੇ ਆ ਅੰਦਰ, ਅੰਦਰ ਕਿੰਨੀ ਕੱਢੀਆਂ ਵੀ ਐ ਮਲੱਪ, ਤੇ ਕਰਾਉਂਦੇ ਆ ਤੁਹਾਨੂੰ ਚੈੱਕ ਮਿੱਤਰੋ। ਕਰੋ ਚੈੱਕ, ਵਧੀਆ ਰਿਜ਼ਲਟ ਹੈ। ਆਹ ਦੇਖੋ, ਆਹ ਦੇਖੋ, ਠੀਕ ਹੈ ਜੀ, ਆਹ ਦੇਖੋ ਐਨ ਵਧੀਆ ਮਲੱਪ ਕੱਢੇ ਹੋਏ ਆ। ਆਹ ਦੇਖੋ ਵਧੀਆ ਮਿੱਤਰੋ ਰਿਜ਼ਲਟ ਫਿਲਹਾਲ ਹਲੇ ਤੱਕ ਦਾ ਵਧੀਆ। ਇਹ ਘੰਟਾ ਹੋ ਗਿਆ ਲਾਈ ਨੂੰ, ਤੇ ਦੇਖਦੇ ਆ ਜੇ ਪਾਣੀ ਹਜਮ ਕਰ ਗਏ ਹੋਏ। ਹੁਣ ਦਿਲ ਤਾਂ ਕਰਦਾ ਨਹੀਂ ਵੈਸੇ ਇਹਨਾਂ ਨੂੰ ਦੇਣੇ ਦਾ ਕੱਲੇ ਕੱਲੇ ਨੂੰ ਦੁਬਾਰਾ, ਕਿਉਂਕਿ ਕਬੂਤਰ ਜ਼ਿਆਦਾ ਕੱਲੇ ਬੰਦੇ ਦਾ ਟਾਈਮ ਬਹੁਤ ਲੱਗ ਜਾਂਦਾ ਮਿੱਤਰੋ। ਪਰ ਇਹੀ ਮਿਹਨਤ ਹੈ, ਜਿਹਨੇ ਕੱਢਣੀ ਹੋਊਗੀ ਉਹ ਕੱਢ ਦੂੰਗੇ। ਤੇ ਬਾਕੀ ਅੱਜ ਇਹਨਾਂ ਨੂੰ ਪਾਵਾਂਗੇ ਹਲਕਾ ਜਿਹਾ ਦਾਣਾ ਬਸ ਕਣਕ, ਤੇ ਲੀਵਰ ਟੌਨਿਕ ਪਾਵਾਂਗੇ ਕੋਈ ਨਾਲ ਦੇ ਦਾਂਗੇ। ਤੇ ਬਾਕੀ ਟਰੇਆਂ 'ਚ ਦੇਖਦੇ ਆ ਮਿੱਤਰੋ ਹੁਣ ਆਪਾਂ ਕੱਢੇ ਕਿ ਨਹੀਂ। ਕਰੋ ਚੈੱਕ ਮਿੱਤਰੋ, ਕੱਢਤੇ ਮਿੱਤਰੋ ਮਲੱਪ ਇਹਨਾਂ ਨੇ ਸਾਰਿਆਂ ਨੇ। ਤੇ ਉਹ ਦੇਖੋ ਕਿਵੇਂ ਲਟਕ ਰਹੇ। ਠੀਕ ਹੈ ਜੀ, ਤੇ ਬਾਕੀ ਨੀਚੇ ਵਾਲੀ ਟਰੇ 'ਚ ਵੀ ਦੇਖ ਲੈਂਦੇ ਆ। ਲਓ ਜੀ ਕਰੋ ਚੈੱਕ, ਦੇਖੋ ਐਨ ਮਿੱਤਰੋ ਫਿਲਹਾਲ ਹਲੇ ਤੱਕ ਦਾ ਰਿਜ਼ਲਟ ਵਧੀਆ ਆ ਰਿਹਾ ਹੈ, ਬਾਕੀ ਦੇਖਦੇ ਆ। ਆ ਦੇਖੋ ਬਾਈ ਮਿੱਤਰੋ, ਜਿਹੜੇ ਬੱਚਿਆਂ ਦੇ ਨਹੀਂ ਲੱਗੀ ਸੀ ਦਵਾਈ, ਆ ਦੇਖੋ ਕਿਵੇਂ ਇਹਦੇ ਮਲੱਪ ਲਟਕਦੇ ਪਿੱਛੇ। ਉਹ ਦੇਖੋ ਪੂਰਾ ਟੌਪ ਦਾ ਰਿਜ਼ਲਟ ਹੈ। ਕਰੋ ਚੈੱਕ, ਆ ਦੇਖੋ ਕਿੱਡੇ ਕਿੱਡੇ ਕੱਢੀ ਜਾਉਂਗੇ। ਹਲੇ ਪਾਣੀ ਰੱਖ ਦਿੰਦੇ ਇਹਨਾਂ ਨੂੰ, ਪਾਣੀ ਪੀ ਜਾਉਂਗੇ ਤੇ ਉਵੇਂ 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 ਮਲੱਪ ਕੱਢੀ ਜਾਉਂਗੇ ਬਾਹਰ। ਤੇ ਬਾਕੀ ਆਪਾਂ ਨੇ ਇਹ ਜਿਹੜੀਆਂ ਦੋ ਜੋੜੀਆਂ ਸੀ ਇਹ ਵੀ ਅਲੱਗ ਕਰਤੀਆਂ ਏ, ਇਹਨਾਂ ਨੂੰ ਵੀ ਮਲੱਪਾਂ ਦੀ ਦਵਾਈ ਲਾਤੀ ਸੀ, deworming ਕਰਤੀ ਇਹਨਾਂ ਦੀ ਵੀ। ਤਿੰਨ ਬੱਚੇ ਐ, ਤਿੰਨ ਅਲੱਗ ਕਰਤੇ, ਦਾਣਾ ਚੁਗਣ ਲੱਗ ਗਏ ਆਪ, ਦਾਣਾ ਚੁੱਕ ਕੇ ਆਪੇ ਪਾਣੀ ਪੂਣੀ ਪੀ ਲੂੰਗੇ, ਇਹਦੇ ਵਿੱਚ ਬੈਠੇ ਰਹੇ ਕਰੂੰਗੇ। ਤੇ ਬਾਕੀ ਠੀਕ ਹੈ ਮਿੱਤਰੋ, ਓਕੇ ਹੈ। ਪਾਣੀ ਰੱਖਦੀ ਹੈ ਇਹਨਾਂ ਨੂੰ ਤੇ ਰਿਜ਼ਲਟ ਫਿਲਹਾਲ ਵਧੀਆ ਆ ਰਿਹਾ ਪੂਰਾ ਟੌਪ ਦਾ।
ਹਾਂਜੀ, ਲੋ ਬਈ ਮਿੱਤਰੋ, ਆ ਗਏ ਸੀ ਉੱਪਰ ਤੇ ਹੁਣ ਕਰਦੇ ਆ ਕਬੂਤਰਾਂ ਨੂੰ ਮਿੱਤਰੋ ਬੰਦ। ਬਾਹਰ ਨਿਕਲ ਗਏ ਨੇ ਮਲੱਪ ਜਿਹੜੇ ਨਿਕਲਨੇ ਤੇ ਜਿੰਨੇ ਜਿੰਨੇ ਕੁ ਹੈ ਤੇ ਬਸ ਹੁਣ ਚਲੇ ਜਾਉਂਗੇ। ਫਿਰ ਉਸ ਤੋਂ ਬਾਅਦ ਦੂਸਰੇ ਖੁੱਡੇ ਵਾਲਿਆਂ ਦੀਆਂ ਵੀ ਡੋਲੀਆਂ ਡੋਲੀਆਂ ਖੋਲ ਕੇ ਉਹਨਾਂ ਨੂੰ ਵੀ ਕਰ ਦਾਂਗੇ ਬੰਦ। ਜਾਣ ਦੋ ਜੀ ਇਹਨਾਂ ਨੂੰ ਸਾਰਿਆਂ ਨੂੰ ਅੰਦਰ ਤੇ ਕਰਨ ਦੋ ਰੈਸਟ, ਤੇ ਬਾਕੀ ਫਿਰ ਪਾਣੀ ਪੂਣੀ ਬਾਅਦ ਚ ਰੱਖਾਂਗੇ ਇਹਨਾਂ ਨੂੰ। ਦਾਣਾ ਪਾ ਕੇ, ਦਾਣਾ ਪੂਰਾ ਐਨ ਡੱਕ ਕੇ ਖਿਲਾ ਕੇ ਫਿਰ ਪਾਣੀ ਰੱਖਾਂਗੇ ਮਿੱਤਰੋ ਇਹਨਾਂ ਨੂੰ, ਵਿੱਚ ਲੀਵਰ ਲੂਵਰ ਟੌਨਿਕ ਪਾ ਕੇ ਪੂਰੇ ਐਨ ਵਧੀਆ ਤਰੀਕੇ ਨਾਲ। ਬਾਕੀ ਇਹਨਾਂ ਨੂੰ ਕਰ ਦਿੰਦੇ ਆ ਬੰਦ। ਆ ਬੈਠੇ ਕਬੂਤਰੀ, ਕਰੋ ਚੈੱਕ। ਬਸ ਕਰਦੀ ਆ ਮਿੱਤਰੋ ਸਾਰਿਆਂ ਨੂੰ ਬੰਦ। ਆ ਦੇਖੋ ਇਹਦੇ ਕਿਵੇਂ ਜਿੰਨਾ ਲਟਕਦੀਆਂ ਹਨ, ਇਹਦੇ ਨਿਕਲ ਜੂਗੀ ਐਨ। ਸਾਰਿਆਂ ਦੀ deworming ਐਨ ਵਧੀਆ ਹੋ ਗਈ ਹੈ, ਪੂਰਾ ਰਿਜ਼ਲਟ ਆਇਆ ਏ। ਬਾਕੀ ਆ ਦੇਖੋ ਜੀ ਕਿਵੇਂ ਕੱਢੀਆਂ ਵੀਆਂ, ਸਾਰਿਆਂ ਨੇ ਤਕਰੀਬਨ ਕੱਢਤੀਆਂ ਮਿੱਤਰੋ। ਬਾਕੀ ਓਕੇ ਹੈ, ਹੁਣ ਸਾਰਾ ਸਿਆਲਾ ਮੌਜ ਹੈ। ਜਦੋਂ ਬਸ ਅਡਾਣੇ ਹੋਏ ਕਬੂਤਰ, ਅੱਗੇ ਬਾਜੀਆਂ ਟਾਈਮ ਕੱਢਾਂਗੇ, ਉਦੋਂ ਹੀ ਲਾਵਾਂਗੇ ਹੁਣ ਦਵਾਈ। ਆਪਾਂ ਕਰ ਦਈਏ ਹੁਣ ਇਹਨਾਂ ਨੂੰ ਬੰਦ। ਤੇ ਹਾਂਜੀ, ਲੋ ਵੀ ਮਿੱਤਰੋ, ਜਾਲ ਚੋਂ ਕੱਢਤੇ ਤੇ ਹੁਣ ਡੋਲੀਆਂ ਦੇ ਵੀ ਗੇਟ ਖੋਲ ਦਿੰਦੇ ਆ, ਇਹ ਵੀ ਆ ਜੂਗੇ ਆਪਣਾ ਬਾਹਰ। ਤੇ ਬਾਕੀ deworming ਦਾ ਮਿੱਤਰੋ ਪੂਰਾ ਵਧੀਆ ਰਿਜ਼ਲਟ ਮਿਲ ਗਿਆ ਆਪਾਂ ਨੂੰ, ਕਿਉਂਕਿ ਵਿੱਚ ਪਹਿਲਾਂ ਆਪਾਂ ਨੇ ਕਰੀ ਵੀ ਤੀ, ਤਾਂ ਕਰਕੇ ਵੀ ਘੱਟ ਕੱਢੀਆਂ ਥੋੜੀ ਜਿਹੀਆਂ, ਪਰ ਜਿਨ੍ਹਾਂ ਨੇ ਕੱਢੀਆਂ ਉਹਨਾਂ ਨੇ ਵਾਧੂ ਕੱਢੀਆਂ ਜਿਨ੍ਹਾਂ ਦੇ ਹੈ ਸੀਆਂ। ਤੇ ਹੁਣ ਐਨ ਬਿਲਕੁਲ ਸਫਾਈ ਹੋ ਗਈ ਇਹਨਾਂ ਦੀ, ਕੋਈ ਚੱਕਰ ਵਾਲੀ ਗੱਲ ਨਹੀਂ। ਪਾਣੀ ਪੂਣੀ ਪੀ ਕੇ ਹੁਣ ਇਹ ਆਪਣਾ ਆਰਾਮ ਤੇ ਬੈਠੇ ਰਹੋਗੇ। ਇਹਨਾਂ ਨੂੰ ਘੰਟੇ ਕੁ ਤੱਕ ਪਾਵਾਂਗੇ ਦਾਣੇ, ਪੂਰਾ ਘੰਟਾ ਡੇਢ ਘੰਟਾ ਰੈਸਟ ਦੇਵਾਂਗੇ ਇਹਨਾਂ ਨੂੰ। ਸਾਢੇ ਕੁ ਤਿੰਨ ਵਜੇ ਦਾਣੇ ਪਾਵਾਂਗੇ ਤਕਰੀਬਨ, ਉਨੀ ਦੇਰੇ ਬੈਠੇ ਰਹੋਗੇ, ਆਪਣਾ ਰੈਸਟ ਕਰੂੰਗੇ। ਬਾਕੀ ਜਿਹਨੇ ਪਾਣੀ ਪੀਣਾ ਹੋਊਗਾ ਪੀ ਪੂ ਕੇ ਆਪਣਾ ਅੰਦਰ ਜਾਈ ਜਾਊਂਗੇ। ਕੁੰਡਾ ਖੋਲ ਦਿੰਦੇ ਆ। ਲਓ ਜੀ, ਕਰੋ ਮਿੱਤਰੋ ਚੈੱਕ। ਬਾਕੀ ਐਨ ਇਹ ਲਓ ਜੀ, ਸਾਰੇ ਕਬੂਤਰ ਚਲੇ ਗਏ ਅੰਦਰ, ਬਾਕੀ ਇਹ ਦੋ ਤਿੰਨ ਰਹਿ ਗਏ, ਇਹਨਾਂ ਨੂੰ ਵੀ ਕੱਢ ਦਿੰਦੇ ਆ ਬਾਹਰ। ਆਇਓ, ਨੀਚੇ ਵਾਲੇ ਤਾਂ ਚਲੇ ਗਏ, ਬਸ ਦੋ ਰਹਿ ਗਏ ਇਹ। ਤੇ ਇਹਨਾਂ ਦੀ deworming ਦਾ ਰਿਜ਼ਲਟ ਦੇਖ ਲੈਂਦੇ ਆ ਇੱਕ ਵਾਰ ਟਰੇ 'ਚ। ਇਹਨਾਂ ਨੇ ਘੱਟ ਕੱਢੀਆਂ ਮਿੱਤਰੋ, ਬਾਕੀ ਇਹਨਾਂ ਨੇ ਉੱਪਰ ਵਾਲਿਆਂ ਨੇ ਵੀ ਘੱਟ ਕੱਢੀਆਂ ਏ। ਆ ਇੱਕ ਦੋ ਕੱਢੀ ਹੋਈ ਹੈ ਬਸ। ਬਾਕੀ ਠੀਕ ਹੈ ਮਿੱਤਰੋ, ਰਿਜ਼ਲਟ ਆ ਗਿਆ ਪੂਰਾ ਠੀਕ ਆ, ਵਧੀਆ ਆਇਆ ਏ। ਲਓ ਜੀ, ਇਹਨਾਂ ਨੂੰ ਵੀ ਛੱਡ ਦਿੰਦੇ ਆ ਅੰਦਰ। ਲਓ ਜੀ, ਡੋਲੀ ਹੋ ਗਈ ਆ ਮਿੱਤਰੋ ਖਾਲੀ, ਤੇ ਬਾਕੀ ਬੱਚਿਆਂ ਨੂੰ ਦੇਖ ਲਈਏ। ਦਾਣਾ ਦੂਣਾ ਮਿਲਿਆ ਵਾ, ਖਾਇਆ ਵਾ ਇਹਨਾਂ ਨੇ ਵੀ ਮਿੱਤਰੋ ਪੂਰਾ ਹੈ ਦਾਣਾ ਵਧੀਆ। ਬਈ ਇਹਨਾਂ ਨੂੰ ਵੀ ਬੱਚਿਆਂ ਨੂੰ ਨੀਚੇ ਹੀ ਚੱਕ ਲੈ ਜਾਵਾਂਗੇ ਥੋੜੀ ਦਿਨਾਂ ਤੱਕ, ਦੋ ਕੁ ਦਿਨਾਂ ਤੱਕ, ਤੇ ਗਜਾਵਾਂਗੇ ਫਿਰ ਇਹਨਾਂ ਨੂੰ ਛਤਰੀ ਤੇ। ਇਹ ਬੈਠੇ ਤਿੰਨੇ। ਤੇ ਠੀਕ ਹੈ ਮਿੱਤਰੋ, ਓਕੇ ਆ ਜੀ, ਮਿਲਦੇ ਆ ਜੀ ਦਾਣੇ ਪਾਉਂਗੇ ਉਦੋਂ ਮਿਲਦੇ ਆ, ਇੰਨਾ ਇਹਨਾਂ ਨੂੰ ਰੈਸਟ ਕਰਨ ਦੋ ਵਧੀਆ ਤਰੀਕੇ ਨਾਲ। ਹਾਂਜੀ, ਲੋ ਬਾਈ ਮਿੱਤਰੋ, ਕਰਤੇ ਆ ਬੱਚੇ ਵੀ ਬੰਦ ਨੀਚੇ ਵਾਲੇ, ਤੇ ਥੋੜੀ ਦੇਰ ਤੱਕ ਇਹਨਾਂ ਨੂੰ ਵੀ ਛੱਡ ਦਾਂਗੇ ਪਾਣੀ ਤੇ। ਤੇ ਬਾਕੀ ਓਕੇ ਆ, ਹੁਣ ਚੱਲਦੇ ਉੱਪਰ ਵਾਲੇ, ਹੁਣ ਦਾਣੇ ਪਾ ਦਈਏ। ਉਸ ਤੋਂ ਬਾਅਦ ਇਹਨਾਂ ਨੂੰ ਪਾਣੀ ਤੇ ਇੱਧਰ ਕਰ ਦਾਂਗੇ ਦੂਸਰੀ ਸਾਈਡ, ਪਾਣੀ ਪੂਣੀ ਪੀ ਲੂੰਗੇ ਆਪਣਾ। ਹਾਂਜੀ, ਲੋ ਬਾਈ ਮਿੱਤਰੋ, ਦਾਣੇ ਪਾਤੇ ਤੇ ਡਰਿੰਕਰ ਚ ਪਾਤੀ ਹੈ ਲੀਵਰ ਟੌਨਿਕ ਤੇ ਪਾਵਰ ਜੈਲ। ਤੇ ਠੀਕ ਹੈ ਜੀ ਮਿੱਤਰੋ, ਜੇ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਜੋ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦ ਤੋਂ ਜਲਦ ਮਿਲ ਸਕੇ। ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗਦੀ ਹੈ। ਮਿਲਦੇ ਆ ਜੀ ਆਪਾਂ ਆਪਣੀ ਨਵੀਂ ਵੀਡੀਓ ਦੇ ਵਿੱਚ, ਜੁੜੇ ਰਹੋ ਵੀਡੀਓ ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ ਮਿੱਤਰੋ।